ਆਹ ਸ਼ਹਿਰ ਇਹੋ ਜਿਹਾ ਸ਼ਹਿਰ ਨਿਕਲਿਆਗਾ ਜਿਹਦੇ ਵਿੱਚ ਕਿ ਛੋਟਾ ਜਿਹਾ ਕੰਮ ਕਰਵਾਉਣਾ ਹੋਵੇ, ਉਹ ਧਰਨਾ ਲਾ ਕੇ ਹੁੰਦਾਗਾ।
ਉਹ ਕਹਿੰਦੇ 600 ਯੂਨਿਟ ਫ੍ਰੀ ਹੈ।
600 ਯੂਨਿਟ ਦੇ ਵਿੱਚ ਹੁਣ ਜਿਹੜੇ ਬਿੱਲ ਆ ਕੇ ਗੁਆਂਢੀਆਂ ਨੂੰ ਸਾਡੇ ਨੂੰ ਜਾ ਕੇ ਪੁੱਛੋ, ਚੱਲ ਏਸੀ ਨਹੀਂ ਫੇਸੀ ਨਹੀਂ, ਉਹਨਾਂ ਦੇ ਘਰੇ 15,000 ਰੁਪਏ ਬਿੱਲ ਆਇਆ ਪਿਆਗਾ।
ਹਾਂ। ਅਧਿਕਾਰੀ ਤਾਂ ਸਭ ਸੁੱਤੇ ਪਏ ਨੇ, ਖਾਨੀ ਭਗਵੰਤ ਮਾਨ ਵਾਂਗ ਪੈਗ ਲਾ ਕੇ ਸੌਂ ਗਏ।
ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਵਾਰ ਫੇਰ ਭਾਦਸੋਂ ਦੇ ਬੱਸ ਸਟੈਂਡ ਚੌਂਕ ਦੇ ਵਿੱਚ ਧਰਨਾ ਹੈ ਜਿਹੜਾ ਅੱਜ ਰਾਤ ਦੇ 11 ਵਜੇ ਤਕਰੀਬਨ ਲੱਗ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਕਈ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਆ ਕੇ ਚੌਂਕ ਦੇ ਵਿੱਚ ਬੈਠੇ ਨੇ, ਵੱਡੀਆਂ ਲਾਈਨਾਂ ਟਰੱਕਾਂ ਦੀਆਂ ਲੱਗੀਆਂ ਹੋਈਆਂ ਨੇ। ਹਾਲੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਰੋਡ ਜਾਮ ਹੈ ਜੀ, ਗੋਬਿੰਦਗੜ੍ਹ, ਅਮਲੋਹ ਤੇ ਨਾਭਾ, ਇਧਰੋਂ ਪਟਿਆਲਾ, ਤਿੰਨ ਚਾਰ ਸ਼ਹਿਰਾਂ ਨੂੰ ਇਹ ਰੋਡ ਜੋੜਦੇ ਨੇ ਜਿਨ੍ਹਾਂ ਦੇ ਉੱਤੇ ਧਰਨਾ ਇਹ ਅੱਜ ਲੱਗਿਆ ਵਾ ਏ। ਸੋ ਖਾਲਸਾ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਖਾਲਸਾ ਜੀ, ਧਰਨਾ ਲਗਾਉਣ ਦਾ ਕਾਰਨ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਸਾਹਿਬ, ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀ ਸ਼ਹਿਰੀ ਖੇਤਰ ਨੂੰ ਲਾਈਟ ਦੇ ਰਹੇ ਨੇ ਇਹ, ਦਿਨ ਦੇ ਵਿੱਚ ਲਾਈਟ ਦੇ ਦਿੰਦੇ ਨੇ ਪਿੰਡਾਂ।
ਧਰਨੇ ਦਾ ਕਾਰਨ ਆ ਜੀ ਬਈ ਲਾਈਟ ਨਹੀਂ ਆ ਰਹੀ?
ਲਾਈਟ ਨਹੀਂ ਆ ਰਹੀ ਜੀ। ਲਾਈਟ, ਮੇਰੀ ਭੈਣ ਆ ਜਿਹੜੀ, ਉਹਦੇ ਕੋਲੇ 1 ਮਹੀਨੇ ਦੀ ਬੱਚੀ ਆ, ਸਾਡੇ ਘਰ ਜਾ ਕੇ ਦੇਖ ਸਕਦੇ ਹੋ, 1 ਮਹੀਨੇ ਦੀ ਬੱਚੀ ਆ, ਉਹਨੂੰ ਕਦੇ ਉਹ ਪੱਖਾ ਚੱਲੂ ਤਾਂ ਬੱਚਾ ਸੌਊਗਾ। ਤਾਂ ਤੁਸੀਂ ਵੀ ਸਿਆਣੇ ਹੋ, ਸਾਰੇ ਇੱਥੇ ਖੜੇ ਨੇ ਕਿ ਸਾਰੇ ਧੀਆਂ ਭੈਣ ਵਾਲੇ ਨੇ। ਛੋਟੇ ਜਿਹੇ ਬੱਚੇ ਨੂੰ ਅਸੀਂ ਅੱਜ ਸਵੇਰ ਦੇ ਲੱਗੇ ਪਿਆਂਗੇ, ਲਾਈਟ ਆ ਜਾਂਦੀ ਹੈ, 10 ਮਿੰਟ ਬਿਠਾ ਲੈਂਦੇ ਹੈਗੇ ਉਹਨੂੰ, ਕਦੇ ਉਹਨੂੰ ਚੱਕ ਲੈਂਦੇ ਆ ਗੋਦੀ, ਹੁਣ ਰੋ ਰਹੀ ਹੈਗੀ। ਮੈਂ ਵੀ ਉਰੇ ਪਹੁੰਚਿਆ, ਸਾਡੇ ਪਿੰਡ ਦੇ ਸਰਪੰਚ ਸਾਹਿਬ, ਸਾਰਾ ਪਿੰਡ ਸਾਡਾ ਪਹੁੰਚਿਆ ਹੋਇਆ। ਇਹਨਾਂ ਨੂੰ ਸਾਡਾ ਪਿੰਡ ਰਾਤ ਨੂੰ ਦੀਂਹਦਾ ਜਾਂਦਾ ਹੈਗਾ, ਮਟੋਡਾ ਦੀਂਹਦਾ ਜਾਂਦਾ, ਰਾਤ ਨੂੰ ਲਵੇ ਲਾਉਣ ਵਾਲੇ ਪਿੰਡ ਦੀਂਹਦਾ ਜਾਂਦੇ, ਬੰਦ ਕਰ ਦਿਓ। ਸ਼ਹਿਰੀ ਖੇਤਰ ਕਿਉਂ ਨਹੀਂ ਬੰਦ ਕਰਦੇ? ਉਰੇ ਆਹ ਸ਼ਹਿਰ ਇਹੋ ਜਿਹਾ ਸ਼ਹਿਰ ਨਿਕਲਿਆਗਾ ਜਿਹਦੇ ਵਿੱਚ ਕਿ ਛੋਟਾ ਜਿਹਾ ਕੰਮ ਕਰਵਾਉਣਾ ਹੋਵੇ, ਉਹ ਧਰਨਾ ਲਾ ਕੇ ਹੁੰਦਾਗਾ। ਥਾਣੇ ਦੇ ਵਿੱਚ ਕੋਈ ਕੰਮ ਪੈ ਜੇ, ਉਹ ਵੀ ਧਰਨਾ ਲਾ ਕੇ ਹੋਊਗਾ। ਕਿਸੇ ਦੀ ਲੜਾਈ ਝਗੜੇ ਦਾ ਫੈਸਲਾ ਹੋਵੇ, ਉਹ ਵੀ ਧਰਨਾ ਲਾ ਕੇ ਹੋਊਗਾ। ਤੁਸੀਂ ਕਿੰਨੇ ਧਰਨੇ ਨੋਟ ਕਰ ਲਏ ਤੁਹਾਡੇ ਵੀ ਤੁਸੀਂ ਹਰ ਇੱਕ ਧਰਨੇ ਤੇ ਆ ਕੇ ਤੁਸੀਂ ਸਪੋਰਟ ਕਰ ਰਹੇ ਹੋਗੇ ਨਾ, ਉਹ ਦਿਖਾ ਰਹੇ ਹੋਗੇ। ਛੋਟਾ ਛੋਟਾ ਧਰਨਾ ਲਾ ਕੇ ਲਾਈਟ ਦਾ ਕਾਰਨ ਆ ਜਿਹੜਾ ਸਾਡੇ ਪਿੰਡ ਲਵੇ ਮਟੋਡਾ ਪੈ ਗਿਆ, ਹੋਰ ਤਿੰਨ ਚਾਰ ਪਿੰਡਾਂ 'ਚ ਸਭ ਲਵੇ ਦੇ ਕਿੰਨੇ ਛੋਟੇ ਬੱਚੇ ਨੇ, ਕਿੰਨੇ ਬਜ਼ੁਰਗ ਬੱਚੇ ਨੇ। ਅੱਜ ਕੱਲ੍ਹ ਕੋਈ ਤੁਹਾਨੂੰ ਪਤਾ ਕਿਸੇ ਨੂੰ ਕਾਸੇ ਦੀ ਬਿਮਾਰੀ ਹੈ, ਕਿਸੇ ਨੂੰ। ਹੁਣ ਤੁਹਾਨੂੰ ਮੈਂ ਦੱਸਿਆ ਕਿ ਮੇਰੀ ਭੈਣ ਆ, ਉਹਦੀ ਛੋਟੀ ਜਿਹੀ ਬੱਚੀ ਆ ਗਈ, ਉਹਨੂੰ ਚੱਕੀ ਫਿਰਦੇ ਆ ਅਸੀਂ ਸਵੇਰ ਦੇ। ਮੇਰੇ ਡੈਡੀ ਪਹਿਲਾਂ ਕੰਮ ਤੇ ਦਿਹਾੜੀ ਜਾ ਕੇ ਆਏ ਨੇ, ਹੁਣ ਆ ਕੇ ਉਹਨੂੰ ਗੋਦੀ ਚੱਕੀ ਫਿਰਦੇ ਨੇ। ਹੁਣ ਕੀ ਕਰੀਏ ਵੀ ਲਾਈਟ ਦੇ ਪੱਖੇ ਚੱਲੀ ਜਾਈ ਸਾਰੀ ਰਾਤ, ਔਰ ਬਿੱਲ ਦੇ ਦਿੰਦੇ ਨੇ 40 4400 ਰੁਪਈਆ।
ਪਰ ਉਹ ਕਹਿੰਦੇ 600 ਯੂਨਿਟ ਫ੍ਰੀ ਹੈ।
600 ਯੂਨਿਟ ਦੇ ਵਿੱਚ ਹੁਣ ਜਿਹੜੇ ਬਿੱਲ ਆ ਕੇ ਗੁਆਂਢੀਆਂ ਨੂੰ ਸਾਡੇ ਨੂੰ ਜਾ ਕੇ ਪੁੱਛੋ, ਚੱਲ ਏਸੀ ਨਹੀਂ ਫੇਸੀ ਨਹੀਂ, ਉਹਨਾਂ ਦੇ ਘਰੇ 15,000 ਰੁਪਏ ਬਿੱਲ ਆਇਆ ਪਿਆਗਾ। ਚਲੋ ਮੰਨਦੇ ਆਪਾਂ ਅਗਲੇ ਨੇ ਇੱਕ ਬਿੱਲ ਨਹੀਂ ਭਰਿਆ, ਆਪਾਂ ਸਹਿਮਤ ਆ ਸਾਰੀਆਂ ਗੱਲਾਂ 'ਚ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਬਿੱਲ ਫਿਰ ਵੀ 15 15 16, ਐਡੇ ਕਿ ਉਹਨਾਂ ਦੇ ਸ਼ੈਲਰ ਲਾਏ, ਸ਼ੈਲਰ ਵਾਲਿਆਂ ਨੂੰ ਘੱਟ ਬਿੱਲ ਆ ਰਹੇ ਨੇ।
ਬਾਈ, ਜੇ ਦੇਖਿਆ ਜਾਵੇ ਮੁਲਾਜ਼ਮ ਕਈ ਦਿਨਾਂ ਤੋਂ ਸਮੂਹਕ ਛੁੱਟੀ ਤੇ ਨੇ। ਮੁਲਾਜ਼ਮਾਂ ਦੀਆਂ ਮੰਗਾਂ ਨੇ ਬਈ ਸਾਡਾ ਜਿਹੜਾ ਸਿਸਟਮ ਆ, ਸਾਨੂੰ ਕੋਈ ਨੌਕਰੀਆਂ ਦੇ ਵਿੱਚ ਜਿਹਦੇ ਕੋਈ ਕਰੰਟ ਲੱਗ ਗਿਆ ਉਹਨਾਂ ਨੂੰ ਕੋਈ ਭੱਤਾ ਦਿੱਤਾ ਜਾਵੇ, ਉਹਨਾਂ ਦਾ ਕੋਈ ਇਲਾਜ ਕਰਾਇਆ ਜਾਵੇ।
ਹਾਂਜੀ ਬਿਲਕੁਲ,
ਹੋਰ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਉਹ ਛੁੱਟੀ ਤੇ ਨੇ, ਉੱਥੇ ਕੋਈ ਹੈਗਾ ਹੀ ਨਹੀਂ ਕੰਮ ਚਲਾਉਣੇ ਵਾਲਾ।
ਤੁਹਾਡੀ ਬਿਲਕੁਲ ਸੱਤ ਵਚਨ ਗੱਲ ਹੈ ਜੀ ਵੀ ਮੁਲਾਜ਼ਮ ਛੁੱਟੀ ਤੇ ਨੇ, ਦਿਨ 'ਚ ਮੁਲਾਜ਼ਮ ਆ ਜਾਂਦੇ ਨੇ। ਇਹ ਦੱਸੋ, ਦਿਨ 'ਚ ਮੁਲਾਜ਼ਮ ਆ ਜਾਂਦੇ ਨੇ, ਰਾਤ ਨੂੰ ਤੁਹਾਡੀ ਇਹਨਾਂ ਨੇ ਛੁੱਟੀ ਕਰਵਾਤੀ ਵੀ ਮੁਲਾਜ਼ਮ ਛੁੱਟੀ ਤੇ ਨੇ, ਦਿਖਾਤਾ ਸਾਨੂੰ ਮੁਲਾਜ਼ਮ। ਉਹ ਇੱਕ ਬੰਦਾ ਬੈਠਾ ਉੱਥੇ, ਉਹ ਕਹਿੰਦਾ ਜੀ ਇਹ ਟਰਾਲੀ ਖਰਾਬ ਆ ਗਈ। ਦਿਨ 'ਚ ਟਰਾਲੀ ਕੀ ਹੋ ਜਾਂਦੀ, ਠੀਕ ਹੋ ਜਾਂਦੀ ਹੈਗੀ। ਜਦ ਭਾਦਸੋਂ ਖੇਤਰ ਨੂੰ ਲਾਈਟ ਦੇਣੀ ਹੈ, ਜਦ ਸਾਰੇ ਮੁਲਾਜ਼ਮ ਆ ਜਾਂਦੇ ਨੇਗੇ। ਹੁਣ ਮੁਲਾਜ਼ਮ ਆਏ ਪਏ ਨੇ ਉੱਥੇ ਕੀ? ਹੁਣ ਜਿਹੜੀ ਭਾਦਸੋਂ ਸ਼ਹਿਰ ਚਾਸਵਾਲ ਸਕਰਾਲੀ ਸੂਆ, ਜਿੱਥੇ ਤੁਸੀਂ ਮੇਰਾ ਪੜਾਅ ਲੱਗਿਆ ਦੇਖਦੇ ਹੋਗੇ, ਉੱਥੇ ਤੱਕ ਲਾਈਟ ਖੜੀ ਹੈਗੀ।
ਬਾਈ ਮੈਂ ਤੁਹਾਨੂੰ ਮਾਫ ਕਰਨਾ, ਉਦਾਹਰਨ ਦਿੰਨਾ, ਹੁਣ ਇੱਥੋਂ ਲਾਈਟ ਜਾ ਰਹੀ ਆ, ਜੇ ਰਸਤੇ 'ਚ ਕੋਈ ਜੈਂਪਰ ਸੜ ਗਿਆ, ਕੋਈ ਉਹ ਸੜ ਗਿਆ, ਉਹ ਮੁਲਾਜ਼ਮ ਹੀ ਠੀਕ ਕਰੂਗਾ। ਮੁਲਾਜ਼ਮ ਛੁੱਟੀ ਤੇ ਨੇ, ਦਿਨ 'ਚ ਤਾਂ ਇਹ ਦਿਹਾੜੀ ਤੇ ਬੁਲਾ ਲੈਂਦੇ ਨੇ, ਹੁਣ ਰਾਤ ਨੂੰ ਤਾਂ ਕੋਈ ਆਉਂਦਾ ਵੀ ਨਹੀਂ।
ਜਦ ਮੇਰੀ ਗੱਲ ਹੋਈ ਸੀਗੀ ਜੀ, ਮੇਰਾ ਭਤੀਜਾ ਉਰੀ ਖੜਾ ਕਿਤੇ, ਮੈਂ ਉਹਦੇ ਸਾਹਮਣੇ ਇੱਕ ਪਤਾ ਨਹੀਂ ਕਿੰਨਾ ਦਾ ਨੰਬਰ ਸੀ, ਉਹਨਾਂ ਨਾਲ ਗੱਲ ਕਰੀ। ਉਹ ਕਹਿੰਦੇ ਸਰ 10 ਮਿੰਟ ਦੇ ਵਿੱਚ ਤੁਹਾਡੇ ਨਾਲ ਗੱਲ ਹੋ ਜੂਗੀ, ਲਾਈਟ ਆ ਜੂਗੀ। 10 ਮਿੰਟਾਂ ਬਾਅਦ ਲਾਈਟ ਆਈ ਆ, 5 ਮਿੰਟ ਲਾਈਟ ਰਹੀ ਨਹੀਂ ਹੈਗੀ, 5 ਮਿੰਟਾਂ ਬਾਅਦ ਫੇਰ ਭੱਜ ਗਈ। ਲੋਕਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ ਅੱਜ ਕੱਲ੍ਹ, ਨਲਕੇ ਤਾਂ ਹੈ ਨਹੀਂ ਕਿਸੇ।
ਕਿੰਨੇ ਦਿਨ ਹੋ ਗਏ ਲਾਈਟ ਨੂੰ?
3 ਦਿਨ ਹੋ ਗਏ ਪੂਰੇ ਜੀ, 3 ਦਿਨਾਂ ਤੋਂ ਪਰੇਸ਼ਾਨ ਹੋ ਰਹੇ ਨੇਗੇ ਮੇਰੇ ਪਿੰਡ ਦੇ ਸਾਰੇ ਛੋਟੇ ਛੋਟੇ ਬੱਚਿਆਂ ਵਾਲੇ ਪਰਿਵਾਰਾਂ ਵਾਲੇ ਬਜ਼ੁਰਗ। ਜਾ ਕੇ ਜੀ ਮੈਂ ਤੁਹਾਨੂੰ ਦੱਸਿਆ ਗਾ ਵੀ
ਮੇਜਰ 3 ਦਿਨ, ਹੁਣ ਤਾਂ 10 ਦਿਨ ਹੋ ਗਏ।
ਮੇਜਰ 3 ਦਿਨ, ਰੀਅਲ 3 ਦਿਨ ਹੋ ਗਏ। ਮਤਲਬ ਕਿ ਰਾਤ ਨੂੰ ਜ਼ਿਆਦਾ ਪਰੇਸ਼ਾਨ ਕਰਦੇ ਨੇ, ਦਿਨ 'ਚ ਤਾਂ ਲਾਈਟ 'ਚ, ਦਿਨ 'ਚ ਤਾਂ ਚਲੋ 100 ਸੁੱਖ ਸਾਧਨ ਹੈਗਾ, ਬੰਦਾ ਇੱਧਰ ਨਹੀਂ ਉੱਧਰ, ਆਂਢੀ ਨਹੀਂ ਗੁਆਂਢੀ ਦੇ ਜਾ ਕੇ ਬਹਿ ਜਾਂਦਾ, ਪਰ ਦਿਨ 'ਚ ਲਾਈਟ ਆ ਜਾਂਦੀ ਇਹਨਾਂ ਲਵੇ ਕਿ ਦਿਨ 'ਚ ਮੁਲਾਜ਼ਮ ਆ ਜਾਂਦੇ ਨੇ ਵੀ ਡਿਊਟੀ ਕਰਨ, ਦਿਨ 'ਚ ਲਾਈਟ ਕਰਨ ਆ ਜਾਂਦੇ ਨੇ ਜੀ।
ਬਾਈ ਡਰਿੰਕ ਕੀਤੀ ਵੀ ਆ? ਡਰਿੰਕ ਕੀਤੀ ਵੀ ਆ, ਪਤਾ ਲੱਗ ਰਿਹਾ ਨਾ ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕਰ ਰਹੇ ਹੋ ਬਈ ਡਰਿੰਕ ਕੀਤੀ ਵੀ ਆ, ਰਹਿਣ ਦੋ ਤੁਸੀਂ।
ਤੇ ਸਰ ਵੀ ਦਿਨ 'ਚ ਮੁਲਾਜ਼ਮ ਕਿੱਥੇ ਆ ਜਾਂਦੇ ਨੇ? ਹੁਣ ਸ਼ਹਿਰੀ ਖੇਤਰ ਨੂੰ ਦੇਣ ਵਾਸਤੇ ਲਾਈਟ ਆ ਕੇ ਇੱਥੇ ਟਰਾਂਸਫਾਰਮ ਟੁੱਟਿਆ ਪਿਆ ਜੀ ਕਰਤਾਰ ਵਾਲੇ ਦੇ ਨਾਲੇ, ਸੰਤ ਵਾਲੇ ਦੇ ਸਾਹਮਣੇ ਬਿਲਕੁਲ, ਉਹ ਤੁਸੀਂ ਦੇਖਿਆ ਹੀ ਹੋਣਾ ਜੀ।
ਸੋ ਦਿੱਕਤ ਆ। ਸੋ ਬੜੀ ਦਿੱਕਤ ਆ ਜੀ, ਧਰਨਾ ਚੱਲ ਰਿਹਾ ਹੈ, ਹਾਲੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ। ਸੋ ਧਰਨਾ ਨਿਰੰਤਰ ਜਾਰੀ ਆ। ਗਾਂਧੀ ਜੀ, ਕਿਸ ਤਰ੍ਹਾਂ ਦੇਖਦੇ ਹੋ ਬਾਈ, ਪਹੁੰਚਿਆ ਕੋਈ ਅਧਿਕਾਰੀ?
ਵੀਰ ਜੀ ਕੋਈ ਨਹੀਂ ਪਹੁੰਚਿਆ।
ਹਾਂ।
ਅਧਿਕਾਰੀ ਤਾਂ ਸਭ ਸੁੱਤੇ ਪਏ ਨੇ, ਖਾਨੀ ਭਗਵੰਤ ਮਾਨ ਵਾਂਗ ਪੈਗ ਲਾ ਕੇ ਸੌਂ ਗਏ, ਪਰਮਾਤਮਾ ਜਾਣਦਾ। ਕੋਈ ਨਹੀਂ ਆ ਕੇ, ਨਾ ਕਿਸੇ ਨੇ ਫੋਨ ਚੱਕਿਆ। ਤੁਹਾਡੇ ਸਾਹਮਣੇ ਕਿੰਨੇ ਫੋਨ ਲਾ ਲਏ।
ਹੁਣ ਫਿਰ ਅਗਲਾ ਫੈਸਲਾ ਕੀ ਆ?
ਅਗਲਾ ਫੈਸਲਾ ਹੁਣ ਜਿਵੇਂ ਜੇ ਕੋਈ ਆਇਆ ਠੀਕ ਆ, ਨਹੀਂ ਨਿਰੰਤਰ ਚੱਲੂਗਾ ਧਰਨਾ।
ਨਿਰੰਤਰ ਚੱਲੂ ਧਰਨਾ ਜੀ।
ਹਾਂ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸਿਸਟਮ ਨੂੰ? ਸਰਕਾਰ ਕਹਿ ਰਹੀ ਸੀ ਕਿ ਬੱਲੇ ਬੱਲੇ ਕਰਾ ਦੇਣੀ ਆ।
ਕਿੱਥੇ ਬੱਲੇ ਬੱਲੇ ਜੀ, 5 ਦਿਨ ਹੋ ਗਏ ਲਾਈਟ ਦੇ ਹੋਈ, ਬੱਚੇ ਤਿਹਾਏ ਭੁੱਖੇ ਮਰ ਰਹੇ, ਬਜ਼ੁਰਗ ਮਰ ਰਹੇ ਨੇ, ਕੋਈ ਸੁਣ ਨਹੀਂ ਰਿਹਾ। ਗ੍ਰਿਡ 'ਚ ਇੱਕ ਮੁਲਾਜ਼ਮ ਆ ਉੱਥੇ, ਉਹ ਕਹਿੰਦੇ ਅਸੀਂ ਕਿੱਧਰ ਨੂੰ ਕੀ ਅੱਗ ਲਾਈ, ਕੀ ਕਰੀਏ ਜੀ, ਕੁਛ ਨਹੀਂ ਹੋ ਰਿਹਾ। ਸਰਕਾਰ ਦਾ ਜਨਾਜ਼ਾ ਨਿਕਲਿਆ ਪਿਆ।
ਜੀ। ਸੋ ਸਰਕਾਰ ਦਾ ਕਹਿੰਦੇ ਜਨਾਜ਼ਾ ਨਿਕਲਿਆ ਪਿਆ ਹੈ, ਸਾਰਾ ਸਿਸਟਮ ਖਤਮ ਆ। ਸੋ ਬਾਈ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ ਬਹੁਤ ਬੁਰਾ ਹਾਲ ਹੈ ਜੀ, ਛੋਟੇ ਛੋਟੇ ਬੱਚੇ ਨੇ, ਗਰਮੀ ਦੇ ਵਿੱਚ ਬੁਰਾ ਹਾਲ ਹੋਇਆ ਪਿਆ। 3 ਦਿਨ ਹੋ ਗਏ ਵੀ ਚਲੋ ਹੁਣ ਵੀ ਛੱਡਦੇ ਨੇ, 10 ਮਿੰਟ ਤੱਕ ਛੱਡਦੇ ਨੇ, ਰਾਤ ਨੂੰ ਆ ਕੇ ਲਾਈਟ ਕੱਟ ਲੈਂਦੇ ਨੇ ਪੂਰੀ ਪੂਰੀ ਰਾਤ ਭਰ। ਸਾਰੇ ਬੰਦੇ ਵਿਚਾਰੇ ਸੜਕਾਂ ਤੇ ਘੁੰਮੀ ਜਾਂਦੇ ਨੇ, ਬੱਚਿਆਂ ਦਾ ਦੱਸੋ ਅਸੀਂ ਕੀ ਕਰੀਏ? ਬਹੁਤ ਬੁਰਾ ਹਾਲ ਹੈ ਜੀ। ਘਰੇ ਪਾਣੀ ਵੀ ਨਹੀਂ ਹੈ, ਕਈਆਂ ਦੇ ਟੈਂਕੀਆਂ ਦੇ ਵਿੱਚ ਪਾਣੀ ਵੀ ਨਹੀਂ ਹੈਗਾ ਬਾਈ ਜੀ।
ਜੀ। ਸੋ ਰਾਤ ਦੇ 11 ਵੱਜ ਚੁੱਕੇ ਨੇ, ਧਰਨਾ ਚੱਲ ਰਿਹਾ ਜੀ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਟਿਵਾਣਾ ਸਾਹਿਬ ਜੀ।
ਜੀ।
ਇਹਦਾ ਲਾਈਟ ਦਾ ਇੰਨਾ ਬੁਰਾ ਹਾਲ ਹੈ ਜੀ, ਮਤਲਬ ਰਾਤ ਨੂੰ ਕੱਟ ਲੈਂਦੇ ਨੇ, ਸਵੇਰੇ ਸੁੱਚ ਲਾ ਦਿੰਦੇ ਨੇ, ਫਲਟ ਫੁਲਟ ਕੋਈ ਨਹੀਂ ਪੈਂਦਾ, ਇਹੀ ਕੱਟ ਲੈਂਦੇ। ਬਾਕੀ ਸਰਕਾਰਾਂ ਦਾ ਇੰਨਾ ਮਾੜਾ ਹਾਲ ਹੈ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਗੱਲ ਕਰਕੇ ਬਹਿ ਕੇ ਨਿਬੇੜ ਕੇ ਆਪਣਾ, ਲੋਕਾਂ ਨੂੰ ਕਾਹਨੂੰ ਪਰੇਸ਼ਾਨ ਕਰਦੇ ਨੇ? ਇਹ ਮਤਲਬ ਇੱਕਣ ਹੋਣਾ ਚਾਹੀਦਾ ਵੀ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ।
ਸੋ ਧਰਨਾ ਲੱਗਿਆ ਜੀ, ਕਹਿੰਦੇ ਲਾਈਟ ਨਹੀਂ ਆ ਰਹੀ ਕਈ ਦਿਨਾਂ ਤੋਂ, ਪਿੰਡਾਂ ਦੇ ਲੋਕ ਪਰੇਸ਼ਾਨ ਨੇ, ਛੋਟੇ ਛੋਟੇ ਬੱਚੇ ਪਰੇਸ਼ਾਨ ਨੇ। ਹੁਣ ਤਾਂ ਪਾਣੀ ਵੀ ਜੇ ਪੀਣਾ ਜੀ, ਉਹ ਵੀ ਕਹਿੰਦੇ ਲਾਈਟ ਦਾ ਸਿਸਟਮ ਆ, ਮੋਟਰ ਚਲਾਉਣੀ ਪੈਂਦੀ ਹੈ ਤਾਂ ਟੈਂਕੀਆਂ 'ਚ ਪਾਣੀ ਪੈਂਦਾ। ਉਸ ਤੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਧਰਨਾ ਲਗਾਇਆ ਹੈ। ਅਕਸਰ ਭਾਦਸੋਂ ਬੱਸ ਸਟੈਂਡ ਚੌਂਕ ਦੇ ਵਿੱਚ ਧਰਨੇ ਲੱਗਦੇ ਰਹਿੰਦੇ ਨੇ। ਇੱਕ ਵਾਰ ਫੇਰ 2-3 ਕੁ ਦਿਨਾਂ ਦੇ ਵਿੱਚ ਇਹ ਦੁਬਾਰੇ ਧਰਨਾ ਲੱਗਿਆ ਏ, ਜਿਹੜਾ ਉਹ ਲਾਈਟ ਨਾ ਆਉਣ ਦੇ ਕਾਰਨ ਧਰਨਾ ਲੱਗਿਆ ਏ। ਇੱਥੇ ਵੀਰਾਂ ਨੇ ਵੀ ਕਿਹਾ ਕਿ ਹਰ ਇੱਕ ਮਸਲੇ ਦਾ ਹੱਲ ਇੱਥੇ ਧਰਨਾ ਲਵਾ ਕੇ ਉਹ ਕਰਨਾ ਪੈਂਦਾ ਏ, ਪਰ ਧਰਨਾ ਲਗਾ ਕੇ ਲੋਕ ਵੇਟ ਕਰ ਰਹੇ ਨੇ ਅਧਿਕਾਰੀਆਂ ਦੀ ਕਿ ਆ ਕੇ ਸਾਨੂੰ ਕੋਈ ਵਿਸ਼ਵਾਸ ਦਿਵਾਊਗਾ ਕਿ ਅੱਗੇ ਤੋਂ ਇਦਾਂ ਦੀ ਦਿੱਕਤ ਨਹੀਂ ਆਊਗੀ। ਰਾਹਗੀਰ ਪਰੇਸ਼ਾਨ ਹੋ ਰਹੇ ਨੇ, ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਪਿੰਡਾਂ ਦੇ ਲੋਕ ਸੜਕਾਂ ਤੇ ਬੈਠੇ ਨੇ, ਪਰ ਹਾਲੇ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਕਦੋਂ ਅਧਿਕਾਰੀ ਪਹੁੰਚਦਾ ਏ, ਕਦੋਂ ਇਹ ਲੋਕ ਆਪਣੇ ਆਪਣੇ ਘਰ ਨੂੰ ਜਾਂਦੇ ਨੇ, ਰਾਹਗੀਰ ਆਪਣੀਆਂ ਮੰਜ਼ਿਲਾਂ ਤੇ ਪਹੁੰਚਦੇ ਨੇ, ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਧੰਨਵਾਦ।